ਹੈਲੋ ਜੀ, ਈਸ਼ਵਰ ਭਜਨ ਕੀ ਜੈ ਜੀ। BEPUNJABIFOOD ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਆਪਾਂ ਸੂਜੀ ਦਾ ਹਲਵਾ ਬਣਾਵਾਂਗੇ ਜੀ। ਸੋ ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਸੂਜੀ ਦੀ ਤੇ ਅੱਧੀ ਕੌਲੀ ਘਿਓ, ਇੱਕ ਕੌਲੀ ਖੰਡ ਲਈ ਹੈ ਜੀ, ਤੇ ਬਾਕੀ ਥੋੜ੍ਹੇ ਬਹੁਤ ਡਰਾਈ ਫਰੂਟ ਜਿੰਨੇ ਕੁ ਘਰ ਵਿੱਚ ਬਚੇ ਹੋਏ ਸੀ ਆਪਾਂ ਲੈ ਲਏ ਆ ਜੀ। ਸੋ ਜਿੰਨਾ ਵੀ ਡਰਾਈ ਫਰੂਟ ਹੈ ਘਰ ਵਿੱਚ, ਸੋ ਸਾਰਾ ਹੀ ਤੁਸੀਂ ਮਿਕਸ ਕਰਕੇ ਪਾ ਸਕਦੇ ਆ। ਸੋ ਹੁਣ ਆਪਾਂ ਸੂਜੀ ਦਾ ਹਲਵਾ ਬਣਾਉਣ ਲਈ ਜਿਹੜੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਲੈ ਲਈਆਂ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਥੇ ਕੜਾਈ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਿਆ ਹੈ ਜੀ, ਪਾਣੀ ਨੂੰ ਸੁਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ ਜੀ। ਜੇਕਰ ਇੱਕ ਕੌਲੀ ਤੁਸੀਂ ਭਰ ਕੇ ਘਿਓ ਦੀ ਪਾਉਣਾ ਚਾਹੁੰਦੇ ਹੋ ਤੇ ਤੁਹਾਡੀ ਇੱਛਾ ਹੈ ਜੀ। ਸੋ ਅਸੀਂ ਇੱਥੇ ਅੱਧੀ ਕੌਲੀ ਹੀ ਘਿਓ ਦੀ ਲਈ ਆ ਤੇ ਨਾਲ ਹੁਣ ਥੋੜ੍ਹੀ ਜਿਹੀ ਦੇਰ ਬਾਅਦ ਥੋੜ੍ਹਾ ਘਿਓ ਗਰਮ ਹੋਣ ਦੇ ਬਾਅਦ ਆਪਾਂ ਸੂਜੀ ਇੱਕ ਕੌਲੀ ਜੋ ਲਈ ਸੀ ਉਹ ਪਾ ਦਿੱਤੀ ਆ ਤੇ ਹੁਣ ਸੂਜੀ ਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਘਿਓ ਦੇ ਵਿੱਚ ਭੁੰਨ ਲਵਾਂਗੇ ਜੀ। ਜਦ ਤੱਕ ਇਹ ਸੂਜੀ ਭੁੱਜਦੀ ਹੈ ਜੀ, ਉਦੋਂ ਤੱਕ ਆਪਾਂ ਇਹਦੀ ਚਾਸ਼ਨੀ ਬਣਾ ਲਵਾਂਗੇ ਜੀ। ਇੱਕ ਕੌਲੀ ਸੂਜੀ ਸੀ ਤੇ ਚਾਰ ਕੌਲੀਆਂ ਆਪਾਂ ਪਾਣੀ ਲਿਆ ਹੈ ਇੱਥੇ ਜੀ। ਸੋ ਇਹਦੇ ਨਾਲ ਹੀ ਆਪਾਂ ਇੱਕ ਕੌਲੀ ਵਿੱਚ ਖੰਡ ਪਾ ਦੇਵਾਂਗੇ। ਸੋ ਚਾਸ਼ਨੀ ਬਣਾ ਕੇ ਜੇਕਰ ਰੱਖੀ ਹੋਵੇ ਤਾਂ ਫਿਰ ਜਲਦੀ ਹੀ ਹਲਵਾ ਬਣ ਕੇ ਤਿਆਰ ਹੋ ਜਾਂਦਾ ਆ, ਕਿਉਂਕਿ ਇੱਕ ਪਾਸੇ ਆਪਾਂ ਸੂਜੀ ਨੂੰ ਭੁੰਨ ਲਿਆ ਹੈ, ਇੱਕ ਪਾਸੇ ਆਪਾਂ ਚਾਸ਼ਨੀ ਤਿਆਰ ਕਰ ਲਵਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਫੂਡ ਕਲਰ ਪਾਵਾਂਗੇ ਤਾਂ ਕਿ ਹਲਵੇ ਦਾ ਜੋ ਕਲਰ ਆ ਉਹ ਵਧੀਆ ਲੱਗੇ। ਸੋ ਹੁਣ ਆਪਾਂ ਇਹ ਜਦ ਤੱਕ ਚਾਸ਼ਨੀ ਬਣਦੀ ਹੈ ਉਦੋਂ ਤੱਕ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਂਦੇ ਆ ਜੀ। ਸੋ ਜੇ ਚਾਹੁੰਦੇ ਹੋ ਕਿ ਸਿੱਧਾ ਹੀ ਤੁਸੀਂ ਇੱਦਾਂ ਹੀ ਸੂਜੀ ਵਿੱਚ ਪਾਣੀ ਪਾਉਣਾ ਚਾਹੁੰਦੇ ਹੋ ਤੇ ਇੱਦਾਂ ਵੀ ਪਾ ਸਕਦੇ ਆ, ਖੰਡ ਅਲੱਗ ਤੋਂ ਪਾ ਸਕਦੇ ਆ, ਪਰ ਜੇਕਰ ਤੁਸੀਂ ਚਾਸ਼ਨੀ ਇਸ ਤਰੀਕੇ ਨਾਲ ਤਿਆਰ ਕਰੋਗੇ ਤੇ ਇਹ ਸਭ ਨੂੰ ਵਧੀਆ ਤਰੀਕਾ ਆ, ਕਿਉਂਕਿ ਠੰਡਾ ਪਾਣੀ ਪਾਉਂਗੇ ਤੇ ਛਿੱਟੇ ਪੈਣ ਦਾ ਡਰ ਰਹਿੰਦਾ ਆ। ਗਰਮ ਗਰਮ ਪਾਣੀ ਗਰਮ ਚੀਜ਼ ਵਿੱਚ ਪਾਉਂਗੇ ਤਾਂ ਛਿੱਟੇ ਨਹੀਂ ਪੈਂਦੇ ਜੀ। ਸੋ ਇਸ ਤਰੀਕੇ ਨਾਲ ਚਾਸ਼ਨੀ ਪਾਉਣ ਦੇ ਨਾਲ ਕੜਾਹ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ, ਜਲਦੀ ਹੀ ਹਲਵਾ ਬਣ ਜਾਂਦਾ ਹੈ ਜੀ। ਜਦੋਂ ਸੂਜੀ ਆਪਣਾ ਘਿਓ ਛੱਡ ਦੇਵੇ ਤਾਂ ਸਮਝੋ ਕਿ ਸੂਜੀ ਭੁੱਜ ਚੁੱਕੀ ਹੈ ਜੀ। ਠੂਠੀ ਤੇ ਫੂਲ ਮਖਾਣੇ ਆਪਾਂ ਥੋੜ੍ਹੇ ਜਿਹੇ ਚਾਸ਼ਨੀ ਦੇ ਵਿੱਚ ਹੀ ਪਾ ਦਿੱਤੇ ਸੀ ਤੇ ਬਾਕੀ ਦਾ ਜੋ ਡਰਾਈ ਫਰੂਟ ਆ ਉਹ ਆਪਾਂ ਅਲੱਗ ਤੋਂ ਤਵੇ 'ਤੇ ਥੋੜ੍ਹਾ ਘਿਓ ਪਾ ਕੇ ਭੁੰਨ ਲਵਾਂਗੇ ਜੀ। ਤੇ ਦੇਖੋ ਕਿੰਨਾ ਪਿਆਰਾ ਕਲਰ ਜਿਹੜਾ ਆ ਹਲਵੇ ਦਾ ਬਣ ਕੇ ਤਿਆਰ ਹੋਇਆ ਹੈ ਜੀ। ਹਲਵਾ ਆਪਣਾ ਪੂਰੀ ਤਰ੍ਹਾਂ ਬਣ ਚੁੱਕਾ ਹੈ ਜੀ। ਤੇ ਹੁਣ ਆਪਾਂ ਨਾਲ ਹੀ ਜੋ ਡਰਾਈ ਫਰੂਟ ਹੈ ਜੀ ਉਹਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ ਜੀ। ਡਰਾਈ ਫਰੂਟ ਨੂੰ ਜ਼ਿਆਦਾ ਸੇਕ ਨਹੀਂ ਲਗਾਉਣਾ, ਕਿਉਂਕਿ ਇਹਨਾਂ ਦੇ ਵਿੱਚ ਵੀ ਆਇਲ ਹੁੰਦਾ ਹੈ, ਤਾਂ ਜਲਦੀ ਹੀ ਸੜਨ ਲੱਗ ਪੈਂਦੇ ਆ ਜ਼ਿਆਦਾ ਸੇਕ ਲੱਗ ਜਾਵੇ ਤਾਂ। ਸੋ ਇਸ ਕਰਕੇ ਹਲਕਾ ਬਰਾਊਨ ਥੋੜ੍ਹਾ ਥੋੜ੍ਹਾ ਸੇਕ ਲਗਾਉਣਾ ਆ ਅਤੇ ਉਸ ਤੋਂ ਬਾਅਦ ਸਾਰਾ ਜੋ ਡਰਾਈ ਫਰੂਟ ਹੈ ਜੀ, ਫਿਰ ਹਲਵੇ ਵਿੱਚ ਆਪਾਂ ਪਾ ਦੇਵਾਂਗੇ ਜੀ। ਸੋ ਇਸ ਤਰੀਕੇ ਦੇ ਨਾਲ ਹਲਵਾ ਬਣਾਓ, ਬਣਾ ਕੇ ਆਪ ਖਾਓ, ਬੱਚਿਆਂ ਨੂੰ ਖਿਲਾਓ, ਬਹੁਤ ਹੀ ਜ਼ਿਆਦਾ TASTY. ਸੋ ਦੇਖੋ, ਦੇਖਣ ਵਿੱਚ ਹੀ ਹਲਵਾ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਆ, ਕਲਰ ਬਹੁਤ ਹੀ ਪਿਆਰਾ ਬਣ ਕੇ ਤਿਆਰ ਹੋਇਆ। ਅਤੇ ਹੁਣ ਆਪਾਂ ਅਲੱਗ ਤੋਂ ਬਰਤਨ ਵਿੱਚ ਪਾ ਲਵਾਂਗੇ ਜੀ ਅਤੇ ਉਸ ਦੇ ਉੱਪਰ ਜੋ ਆਪਾਂ ਇਹ ਡਰਾਈ ਫਰੂਟ ਤਿਆਰ ਕੀਤਾ ਹੈ ਜੀ, ਉਹ ਪਾ ਲਵਾਂਗੇ। ਅਤੇ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਜੀ ਹਲਵਾ। ਸੋ ਦਿਖਣ ਵਿੱਚ ਜਿੰਨਾ ਸੁੰਦਰ ਲੱਗ ਰਿਹਾ ਆ ਅਤੇ ਖਾਣ ਵਿੱਚ ਵੀ ਇੰਨਾ ਹੀ TASTY ਹੁੰਦਾ ਹੈ ਜੀ। ਸੋ ਇਸ ਤਰੀਕੇ ਦੇ ਨਾਲ ਹਲਵਾ ਬਣਾਓ, ਨਾਲੇ ਤੇ ਬਹੁਤ ਜਲਦ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਰੈਸਪੀ। ਹਲਵਾ ਖਾਣ ਵਾਲੇ ਦਾ ਮਨ ਵੀ ਖੁਸ਼ ਹੋ ਜਾਂਦਾ ਹੈ ਜੀ। ਬਾਕੀ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।